ਸਰ, ਜਿਹੜੀ ਅੱਜ ਨਾਕਾਬੰਦੀ ਕੀਤੀ ਹੈ, ਇਹਦੇ ਬਾਰੇ ਦੱਸੋ ਕੁਝ।
ਮਾਨਯੋਗ ਐਸਐਸਪੀ ਸਾਹਿਬ ਪਟਿਆਲਾ ਜੀ ਦੇ ਦਿਸ਼ਾ ਨਿਰਦੇਸ਼, ਐਸਪੀ ਟ੍ਰੈਫਿਕ ਸ੍ਰੀ ਅਸ਼ੂ ਰਾਮ ਜੀ ਦੀ ਰਹਿਨੁਮਾਈ ਹੇਠ ਅਸੀਂ ਜਿਹੜੇ ਕਿ ਸ਼ਹਿਰ ਦੇ ਵੱਖ-ਵੱਖ ਚੌਂਕਾਂ ਵਿੱਚ ਜਾ ਕੇ ਚੈਕਿੰਗ ਕਰਦੇ ਹਾਂ, ਜਿੱਦਾਂ ਕਿ ਸਕੂਲ ਵਹੀਕਲ, ਸਵੇਰੇ ਮੁਗਲ ਸਕੂਲ ਪਬਲਿਕ ਸਕੂਲ ਅੱਗੇ ਅਸੀਂ ਸ- ਸਕੂਲ ਦੇ ਜਿਹੜੀ ਗੱਡੀਆਂ ਦੀ ਚੈੱਕ ਕੀਤੇ ਗਏ ਸੀ, ਜਿਨ੍ਹਾਂ ਦੇ ਕਾਗਜ਼ਾਤ ਘੱਟ ਪਾਏ ਗਏ ਉਹਨਾਂ ਦੇ ਚਲਾਨ ਕੀਤੇ ਗਏ ਨੇ। ਇਸੇ ਤਰ੍ਹਾਂ ਹੀ ਜਿਹੜੇ ਕਿ ਲੋਡ ਪਾਰਟੀ ਯੂਨੀਅਨ ਹੈ, ਉਹਨਾਂ ਵੱਲੋਂ ਇਤਰਾਜ਼ ਜਤਾਇਆ ਜਾਂਦਾ ਕਿ ਵੀ ਜਿਹੜੇ ਟੈਂਪੋ ਹੈ, ਥ੍ਰੀ ਵੀਲਰ ਨੇ, ਇਹ ਜਿਹੜਾ ਮਾਲ ਲੋਡ ਕਰਕੇ ਜਾਂਦੇ ਨੇ, ਉਹਨਾਂ ਨੂੰ ਜਿਹੜਾ ਭਾੜਾ ਨਹੀਂ ਮਿਲਦਾ, ਤੇ ਜਿਸ ਤੇ ਉਹਨਾਂ ਨੇ ਮਾਨਯੋਗ ਡੀਸੀ ਸਾਹਿਬ ਪਟਿਆਲਾ ਨੂੰ ਵੀ ਮੰਗ ਪੱਤਰ ਦਿੱਤਾ ਸੀਗਾ ਤੇ ਉਹ ਉਹਦਾ ਹੀ ਪੱਤਰ ਦੀ ਕਾਪੀ ਸਾਡੇ ਕੋਲ ਵੀ ਆਈ ਹੋਈ ਹੈ, ਜਿਸ ਦੇ ਦੌਰਾਨ ਜਿਸ ਨੂੰ ਦੇਖਦੇ ਹੋਏ ਅਸੀਂ ਚੈਕਿੰਗ ਕਰ ਰਹੇ ਹਾਂ। ਜਿਹੜਾ ਕਿ ਥ੍ਰੀ ਵੀਲਰ ਦੇ ਵਿੱਚ ਮਾਲ ਹੁੰਦਾ ਹੈ, ਉਹਦਾ ਸਾਡੇ ਵੱਲੋਂ ਚਲਾਨ ਕੀਤਾ ਜਾਂਦਾ ਹੈ। ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਆਮ ਲੋਕਾਂ ਨੂੰ ਅਪੀਲ ਕਰਦਾ, ਜਿੱਦਾਂ ਕਿ ਟਾਹਲੀ ਵਾਲਾ ਚੌਂਕ ਹੈ, ਸਾਡੀ ਉੱਥੇ ਪਾਰਕਿੰਗ ਬਣੀ ਹੋਈ ਹੈ, ਉਹ ਪਾਰਕਿੰਗ ਦੇ ਵਿੱਚ- ਉਹਦੇ ਪਾਰਕਿੰਗ 'ਚ ਵਹੀਕਲ ਪਾਰਕ ਕਰਨ, ਜਿਹੜੇ ਸੜਕਾਂ ਤੇ ਪਾਰਕਿੰਗ ਕਰਕੇ ਚਲੇ ਜਾਂਦੇ ਨੇ, ਉਸ ਨਾਲ ਟ੍ਰੈਫਿਕ ਦੇ ਵਿੱਚ ਜਿਹੜੀ ਹੈ ਉਹ ਵਿਘਨ ਪੈਂਦਾ ਹੈ ਤੇ ਜਿਸ ਤੇ ਆਉਣ ਜਾਣ ਵਾਲੇ ਲੋਕਾਂ ਨੂੰ ਤੰਗੀ ਪਰੇਸ਼ਾਨੀ ਹੁੰਦੀ ਹੈ, ਤੇ ਉਹਦਾ ਵੀ ਅਸੀਂ ਨੋ ਪਾਰਕਿੰਗ ਦੇ ਵਿੱਚ ਚਲਾਨ ਪਾ ਦਿੰਦੇ ਆ, ਈ ਚਲਾਨ। ਸਾਡਾ ਕੋਈ ਚਲਾਨ ਕਰਨਾ ਮਕਸਦ ਨਹੀਂ ਹੈਗਾ ਲੋਕਾਂ ਦਾ, ਅਸੀਂ ਲੋਕਾਂ ਨੂੰ ਜਾਗਰੂਕ ਕਰਦੇ ਹਾਂ ਕਿ ਵੀ ਤੁਸੀਂ, ਸਾਡੇ ਸੀਨੀਅਰ ਅਫਸਰਾਂ ਵੱਲੋਂ ਵੀ ਹਦਾਇਤ ਹੈ ਵੀ ਪਬਲਿਕ ਨੂੰ ਵੱਧ ਤੋਂ ਵੱਧ ਜਾਗਰੂਕ ਕੀਤਾ ਜਾਵੇ। ਜਿਸ ਤਰ੍ਹਾਂ ਕਿ ਤੁਸੀਂ ਗਗਨ ਚੌਂਕ ਦੇਖ ਰਹੇ ਹੋ ਤੇ ਇੱਥੇ ਦੋ ਫਲਾਈਓਵਰ ਦਾ ਕੰਮ ਚੱਲ ਰਿਹਾ ਹੈ ਕਿ ਦੇਖੋ ਕੋਈ ਵੀ ਕਿਸੇ ਤਰ੍ਹਾਂ ਦਾ ਜਾਮ ਨਹੀਂ ਹੈ। ਰੱਖੜੀ ਦੇ ਤਿਉਹਾਰ ਵਾਲੇ ਦਿਨ ਥੋੜਾ ਜਿਹਾ ਰਸ਼ ਸੀਗਾ। ਹੁਣ ਸਾਡੀ ਜਿਹੜੀ ਟ੍ਰੈਫਿਕ ਟੀਮ ਹੈ, ਪੁਲਿਸ ਹੈ, ਜਿਹੜੀ ਰਾਜਪੁਰੇ ਟੀਮ ਹੈ ਟ੍ਰੈਫਿਕ ਪੁਲਿਸ ਦੀ, ਇਹ ਪੂਰੀ ਮਿਹਨਤ ਨਾਲ ਕੋਈ ਵੀ ਕਿਸੇ ਤਰ੍ਹਾਂ ਦਾ ਜਾਮ ਨਹੀਂ। ਅਸੀਂ ਜਿਹੜੀ ਟ੍ਰੈਫਿਕ ਹੈ ਪਿੱਛੋਂ ਜਿਹੜੀ ਨਾਲਾਸ ਤੋਂ ਵੀ ਉੱਪਰ ਚੜ੍ਹਾਈ ਜਾ ਰਹੀ ਹੈ ਤੇ ਉਹ ਟ੍ਰੈਫਿਕ ਉੱਧਰ ਨੂੰ ਲੰਘ ਰਹੀ ਹੈ। ਇੱਥੇ ਸਾਰੇ ਦੇਖੋ ਤੁਸੀਂ ਸਾਹਮਣੇ ਇੱਕ ਵਾਰ ਦਿਖਾ ਦਿਓ ਕਿ ਕੋਈ ਕਿਸੇ ਤਰ੍ਹਾਂ ਦਾ ਜਾਮ ਨਹੀਂ ਹੈ ਤੇ ਸਾਡੇ ਵੱਲੋਂ ਪੂਰੀ ਮਿਹਨਤ ਕਰਕੇ ਟ੍ਰੈਫਿਕ ਨੂੰ ਰੈਗੂਲੇਟ ਕੀਤਾ ਜਾਂਦਾ ਹੈ।